ਵੈਕਸੀਨੇਸ਼ਨ ਕਰਨ ਲੱਗੇ ਆ ਸਾਰਿਆਂ ਦੀ, ਕਿਉਂਕਿ ਇਹ ਪਾਰਵੋ ਵਾਲੇ ਦੇ ਟੱਚ ਚ ਆ ਗਏ ਤੇ ਨੌਂ ਐਨ ਇੱਕ ਲਾ ਰਹੇ ਆ ਆਪਾਂ ਜਿੰਨੇ ਹੀ ਬੱਚੇ ਆ। ਕਹਿਣਾ ਭੈਣ ਭਰਾਵਾਂ ਨੂੰ, ਜਿੰਨੇ ਵੀ ਇਹ ਬੇਜ਼ਬਾਨਾਂ ਨੂੰ ਰੱਖਦੇ ਆ, ਇਹਨਾਂ ਦੀ ਸੇਵਾ ਕਰਦੇ ਆ ਹਨਾ, ਇਹ ਆਪਾਂ ਨੂੰ ਵੈਕਸੀਨੇਸ਼ਨ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਪਤਾ ਜਦੋਂ ਇੱਕ ਵਾਰ ਹੋ ਜੇ ਨਾ ਤੇ ਕਈ ਵੈਕਸੀਨੇਸ਼ਨਾਂ ਦੇ ਮੰਨ ਲਓ ਵੀ ਪੈਸੇ ਲੈ ਜਾਂਦਾ ਉਹ, ਠੀਕ ਆ। ਆ ਡਾਕਟਰ ਵੀ ਜ਼ਿਆਦਾ ਲੈਂਦਾ ਕੁਛ ਤਾਂ, ਤੇ ਸਮਝ ਲਓ ਤੁਸੀਂ ਵੀ ਤਿੰਨ ਚਾਰ ਗੱਟੇ ਫੀਡ ਦੇ ਇਹ ਇੱਕ ਦੀ ਪਾਰਵੋ ਚ ਜਾ ਵੜਦੇ ਆ ਸਾਡੇ। ਤੇ ਇਹ ਵੈਕਸੀਨੇਸ਼ਨ ਨਾਲ ਦੀ ਨਾਲ ਹੀ ਕਰਵਾ ਲਿਆ ਕਰੋ ਬਸ। ਮੈਂ ਕੱਲ ਮੈਂ ਲੈ ਅੱਜ ਕੱਲ ਚਾਰ ਹਜ਼ਾਰ ਦੇ ਮੰਨ ਲਾ ਟੀਕੇ ਟੂਕੇ ਤੇ ਆਹ ਦੂਜੀ ਵਾਲੀ ਦਵਾਈ ਉਹ ਵੈਲ ਲਿਆਂਦੀ, ਉਹ ਟੀਕੇ ਟਵੱਲੇ ਮੈਂ ਸਾਰਾ ਕੁਝ ਲੈ ਆਇਆ ਕੱਲ, ਕਿਉਂਕਿ ਮੈਨੂੰ ਪਤਾ ਮੁੜ ਕੇ ਬਈ ਹੁਣ ਤਾਂ ਸਮਝ ਲਓ ਵੀ ਤਿੰਨ ਚਾਰ ਹਜ਼ਾਰ ਚ ਸਰ ਗਿਆ, ਮੁੜ ਕੇ ਫਿਰ ਅੱਠ ਦਸ ਹਜ਼ਾਰ ਨੂੰ ਹੱਥ ਪੈ ਜਾਂਦਾ ਜੇ ਇੱਕ ਬੱਚਾ ਬਿਮਾਰ ਹੋ ਜੇ ਤਾਂ। ਤੇ ਬਾਕੀ ਕਰਿਆ ਕਰੋ ਜੀ ਸੇਵਾ। ਆਹ ਨੂੰ ਇੱਕ ਹੁਣ ਆਹ ਲੈ ਕੇ ਆਂਦਾ, ਇਹਦੇ ਬਈ ਮੂੰਹ 'ਚ ਜਵਾੜਿਆਂ 'ਚ ਵੀ ਕੀੜੇ ਆ ਤੇ ਪੈਰ 'ਚ ਵੀ ਕੀੜੇ ਆ। ਇਹ ਹੁਣੇ ਆਇਆ ਇਹ ਸਾਡੇ ਕੋਲੇ, ਤੇ ਇਹਦੇ ਵੀ ਕਰਦੇ ਆ ਕੀੜਾ ਆਪਾਂ। ਚੱਲ ਵੀ
ਉੱਥੇ ਮੈਂ ਬੰਦ ਹੋ ਗਿਆ ਜਿੱਥੇ ਮੇਰਾ ਨਾਂ ਲਿਆ ਸੀ। ਇੱਧਰ ਕਿੱਧਰ ਲਿਆ?
ਆ ਨਿੱਕਾ ਇਹਦੇ ਵੀ ਲਾਉਣੇ ਆ, ਕਿਉਂਕਿ ਇਹ ਜ਼ਿਆਦਾ ਉਹਦੇ ਮੂੰਹ ਨਾਲ ਮੂੰਹ ਲਾ ਲਾ ਵੇਂਦਾ ਸੀਗਾ ਜਿਹੜੇ ਨੂੰ ਪਾਰਵੋ ਹੋਈ ਆ। ਵੈਸੇ ਤਾਂ ਇਹਦੇ ਕਰਤੀ ਸੀ ਪਰ ਦੁਬਾਰੇ ਕਰਨ ਲੱਗਿਆ, ਹੁਣ ਸਾਰਿਆਂ ਦੇ ਕਰਦੇ। ਉਹ ਆ ਇਹਦੇ ਆ ਦੇਖੋ, ਉਰੇ ਉਹ ਦਿਖਾਵਾਂ ਜੀ ਤੁਹਾਨੂੰ। ਇਹਦੇ ਬਾਈ ਮੂੰਹ 'ਚ ਕੀੜੇ ਆ, ਜਵਾੜੇ 'ਚ। ਉਰੇ ਪੁੱਤ ਉਰੇ ਆ, ਇਹਨੂੰ ਮਸਾਂ ਵਰਾਇਆ ਤੇ ਭੁੱਖ ਨਾਲ ਕਿਵੇਂ ਕੀ ਹਾਲਾਤ ਹੋਏ ਪਏ ਇਹਦੇ। ਉਰੇ ਆ, ਉਰੇ ਖਾ ਲਾ ਫਿਰ, ਨਹੀਂ ਰੋਕਦੇ ਤੈਨੂੰ। ਉਰੇ ਆ। ਇਹਦੇ ਮਜਲ ਚੜਾਈ ਆ।
ਨਹੀਂ, ਮਜਲ ਦੀ ਲੋੜ ਨਹੀਂ ਨਹੀਂ ਵੈਸੇ।
ਹੈਂ? ਉਰੇ ਵਿਖਾ ਤਾਂ ਸਹੀ ਕਿੱਥੇ ਜੇ ਪੁੱਤ।
ਇੱਧਰ ਇੱਧਰ।
ਨਾ ਨਾ ਐ ਨਹੀਂ। ਓਹੋ, ਇਹ ਤਾਂ ਯਾਰ ਅੱਖ ਚ ਆ ਕੀ ਅੱਖ ਚ ਮੈਨੂੰ ਲੱਗਦਾ ਇਹਨੂੰ ਇੱਕ ਅੱਖ ਤੋਂ ਦੀਦਾ ਹੀ ਨਹੀਂ ਹੈਗਾ। ਨਹੀਂ ਹੈਗੇ ਕੀੜੇ ਵਿੱਚ। ਉਹ ਤੇਰੀ ਦੀ ਡਾਕਟਰਾ।
ਪਹਿਲਾਂ ਤੁਸੀਂ ਵੇਖ ਲਓ ਫਿਰ ਮੈਂ
ਬਾਹਲਾ ਮਾੜਾ ਹਾਲ ਹੈ ਇਹਦਾ।
ਇਹਦਾ ਮੋਹਰਾ ਹੀ ਕਿਹੜੇ ਚ?
ਬੰਨ ਜੇ ਇੱਥੇ ਜੇ ਹੈਗੇ ਆ ਵੇ ਛਾਤੀ ਜੀ ਵਿਚਾਲੇ ਥੱਲੇ ਦੇ।
ਇੱਥੇ?
ਹਾਂ, ਥੱਲੇ।
ਹੂੰ ਹੂੰ ਹਾਂ ਓਏ, ਸੱਚਾ ਮੁੰਡਾ ਬਈ ਓਏ। ਚੈਸਟ ਛਾਤੀ 'ਚ ਕੀੜੇ ਤੇ ਜਵਾੜੇ 'ਚ ਕੀੜੇ, ਲੱਤ 'ਚ ਕੀੜੇ ਤੇ ਢਿੱਡ ਸੁੱਕ ਕੇ ਢੂਈ ਨਾਲ ਲੱਗਿਆ ਹੋਇਆ। ਤੇ ਕੀ ਕਹੀਏ ਹੁਣ, ਲੋਕਾਂ ਨੂੰ ਦੀਂਦਾ ਹੀ ਨਹੀਂਗਾ, ਇੰਨੀ ਦੁਨੀਆ ਤੁਰੀ ਫਿਰਦੀ ਹੈ ਨਾ, ਕੋਲ ਦੀ ਲੰਘਦੀ ਆ, ਤੇ ਕਿਸੇ ਨੂੰ ਕੋਈ ਲੋਕ ਅੰਨੇ ਹੋਏ ਫਿਰਦੇ ਆ। ਸਾਡੇ ਜਵਾਕ ਕਿਤੇ ਉਧਰ ਗਏ ਸੀਗੇ, ਇੱਥੋਂ ਚਾਰ ਪੰਜ ਕਿਲੋਮੀਟਰ ਦੂਰ ਆ। ਇਹਨਾਂ ਨੇ ਮੈਨੂੰ ਦੱਸਿਆ ਮੁੰਡੇ ਨੇ, ਸਿੰਧੂ ਨੇ। ਮੈਂ ਕਿਹਾ ਸਿੰਧੂ ਲਿਆ ਫੜ ਕੇ ਉਹਨੂੰ, ਇਹਨੂੰ ਹੁਣ ਫੜ ਕੇ ਲਿਆਏ ਆ। ਹੁਣ ਵੈਕਸੀਨੇਸ਼ਨ ਕਰਕੇ ਸਾਰਿਆਂ ਦੀ ਇਹਦੇ ਕੀੜੇ ਕੱਢਦੇ ਆ, ਨਾਲੇ ਉਹਦੇ ਜਿਹੜੇ ਦੇ ਟਾਇਲਟ ਵਾਲੀ ਜਗ੍ਹਾ ਤੇ ਕੀੜੇ ਆ ਉਹਦੇ। ਵੈਸੇ ਤਾਂ ਅਸੀਂ ਕੱਲ ਕੱਢਤੇ ਸੀਗੇ, ਪਰ ਹੁਣ ਫੇਰ ਚੈੱਕ ਕਰਾਂਗੇ ਅਸੀਂ ਵੀ ਕਿਤੇ ਰਹਿ ਨਾ ਗਏ ਹੁਣ ਕੱਲ, ਕਿਉਂਕਿ ਰਾਤ ਕਵੇਲਾ ਸਾਨੂੰ ਹੋ ਗਿਆ ਸੀ, ਹਨੇਰਾ ਹੋ ਗਿਆ ਸੀ ਚੈੱਕ ਕਰਕੇ। ਤੇ ਆਹ ਡਾਕਟਰ ਸਾਹਿਬ ਟੀਕਾ ਭਰੀ ਜਾਂਦੇ ਤੇ ਇਹ ਕਿੰਨੇ ਟੀਕੇ ਬਾਕੀ ਰੱਖ ਦੋ ਫਿਰ। ਕੱਲ ਸੱਤ ਟੀਕੇ, ਗਿਆਰਾਂ ਪਤਾ ਨਹੀਂ ਨੌ ਸੀਗੇ ਇਹ।
ਰੱਖਾਂਗੇ। ਬਸ ਚੌਥੀ ਆ।
ਬਾਕੀ ਭਰ ਲਏ ਹੁਣ ਕਿ ਰਹਿ ਗਏ ਹੁਣ?
ਇਹ ਚੌਥੀ ਲਾਉਣ ਲੱਗੇ ਆਪਾਂ।
ਚੌਥੀ ਲਾਉਣ ਲੱਗੇ ਬਸ ਉਹਦੇ ਵੀ ਲਾ ਹੀ ਡਿੱਗਿਆ ਜਿਹੜਾ ਹੁਣ ਆਇਆ ਬੱਚਾ, ਉਹ ਭੱਜ ਗਿਆ ਬਾਹਰ ਚ ਵੜ ਗਿਆ, ਵਿੱਚ ਨਾ ਵੜ ਜੇ ਕਿਤੇ।
ਹੂੰ।
ਕਿ ਤੂੰ ਵੀ ਕੁੱਤੇ ਨਾਲ ਸਵੀਮ ਕਰਦਾ ਪਿਆ।
ਹੂੰ ਹੈਂ ਫੜ ਲਿਆ ਕੇ ਬੰਦਾ ਤਾਂ ਦਲੇਰ ਆ ਅੱਜ ਕੱਲ੍ਹ।
ਬੰਦਾ ਵਾ ਬਾਹਲਾ ਸਹੀ ਪੱਟਾ ਹੋਣਾ ਉਹ।
ਇਧਰੋਂ ਨੋਨਾ ਬਈ, ਨੋਨਾ ਠੀਕ ਆ ਬਿਲਕੁਲ ਨੋਨਾ। ਹਾਂ, ਮੈਂ ਰਾਤ ਭੈਣ ਦਾ ਮੈਸੇਜ ਆਇਆ, ਭੈਣ ਕਹਿੰਦੀ ਬਾਈ ਬਹੁਤ ਧੰਨਵਾਦ ਜਿਹੜਾ ਤੁਸੀਂ ਨੋਨੇ ਨੂੰ ਬਚਾ ਲਿਆ। ਮੈਂ ਕਿਹਾ ਭੈਣੇ ਸਾਡਾ ਤਾਂ ਕਾਹਦਾ ਧੰਨਵਾਦ ਕਰਦੇ ਆ ਤੁਸੀਂ, ਹਾਂ ਪਰ ਇੰਨਾ ਵੀ ਪਾਰ ਵਾਲੇ ਦੇ ਪੈਸੇ ਬੜੇ ਲੱਗਦੇ ਬਈ। ਅਸੀਂ ਕਈ ਵਾਰੀ ਤਾਂ ਮੰਨ ਲਓ ਦੋ ਦੋ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਈਆ ਇਸ ਤਰ੍ਹਾਂ ਪੈਸੇ ਲੱਗਦੇ ਆ, ਠੀਕ ਹੈ। ਡਰਿੱਪਾਂ, ਜ਼ਿਆਦਾਤਰ ਡਰਿੱਪਾਂ ਤੇ ਐਂਟੀਬਾਇਓਟਿਕਾਂ ਨਾਲ ਇਹਦੇ ਵਿਚਾਰੇ ਦੇ ਪਏ ਹੋਏ ਆ ਕੀੜੇ ਬਈ, ਚੈਸਟ 'ਚ, ਮੂੰਹ 'ਚ ਕੀੜੇ ਤੇ ਆਪਣੇ ਉਰੇ ਨਹੀਂ ਕੁਛ ਕਹਿੰਦੇ ਤੈਨੂੰ, ਗੇਟ ਬੰਦ ਕਰ ਪਹਿਲਾਂ। ਇਹਦੇ ਬਈ ਨਿਊ ਦੂਜਾ ਟਾਇਲਟ ਵਾਲੀ ਜਗ੍ਹਾ ਇਹਦੇ ਕੀੜੇ ਵੇ ਇਹ ਤਾਂ ਅਸੀਂ ਕੱਢਤੇ। ਹਾਂ ਟੋਮੀ, ਇਹਨੂੰ ਦਿਖਦਾ ਨਹੀਂ ਹੈਗਾ ਜੀ। ਉਰੇ ਲਵਾ ਇਹਨੂੰ ਬਈ, ਲਾ ਦੇ ਬਸ ਤੂੰ, ਕੋਈ ਚੱਕਰ ਨਹੀਂ ਗਾ।
ਵੀਹ ਮਿੰਟ।
ਉਹ ਫੇਰ ਭੱਜਿਆ ਜਾਂਦਾ ਬਈ, ਰਾਹ ਤਾਂ ਹੈ ਨਹੀਂ ਕਿਸੇ ਪਾਸੇ, ਗੇਟ ਬੰਦ। ਬਸ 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 ਲਵਾ ਲਾ। ਇਹ ਡਰਦਾ ਬਹੁਤ ਹੈ ਕਿਉਂਕਿ ਇਹਨੂੰ ਵਿਚਾਰੇ ਨੂੰ ਆਇਆ ਨਾ ਦਿਖਦਾ ਤਾਂ ਕੁਛ ਹੈ ਨਹੀਂਗਾ ਹਨਾ, ਇਹਨੂੰ ਐ ਮੇਰੇ ਕੋਈ ਕੁਛ ਮਾਰੇ ਨਾ, ਕੋਈ ਨੁਕਸਾਨ ਨਾ ਪਹੁੰਚਾਵੇ। ਐ ਚਿੱਟੇ ਲੱਗ ਗਿਆ ਨਾ, ਜੁਗਨੀ ਦੇ ਵੀ ਲੱਗ ਗਿਆ, ਬੋਲੇ ਲੱਗ ਗਿਆ, ਉਹ ਰਹਿ ਗਿਆ।
ਹਾਂਜੀ, ਇਹਦੇ ਤਾਂ ਸ਼ੁਰੂ ਕੀਤਾ। ਛੋਟੇ ਦੇ ਉਹਦੇ ਇੱਕ ਦਿਨ ਰੁੱਕ ਲਾਵਾਂਗੇ।
ਰੋਕ ਕੇ ਲਾਵਾਂਗੇ ਤਾਂ ਰੋਕ ਜਾਓ। ਮੈਨੂੰ ਆਇਆ ਨਾ ਉਹ ਦੰਦ ਜੇ ਜਿਹੜੇ।